ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਕਿਸਾਨ ਵੀਰਾਂ ਨੂੰ। ਹੋਰ ਸਾਰੇ ਭਰਾ ਠੀਕ ਠਾਕ ਜੀ? ਅੱਜ ਨਾ ਆਪਾਂ ਜਿਹੜੀ ਇੱਕ ਮੇਨ ਦਿੱਕਤ ਸਮੱਸਿਆ ਆਉਂਦੀ ਬਾਸਮਤੀ ਦੇ ਵਿੱਚ ਵੀਰੋ, ਚਾਹੇ ਉਹ 15-9 ਹੋਵੇ, 16-92 ਹੋਵੇ, ਚਾਹੇ 17-18 ਹੋਵੇ, ਸਭ ਤੋਂ ਵੱਧ ਦਿੱਕਤ ਆਉਂਦੀ ਮੁੱਛਲ ਜੀ ਝੰਡੇ ਰੋਗ ਦੀ। ਉਹਦਾ ਨਾ ਆਪਾਂ ਹੱਲ ਦੱਸਦੇ ਹਾਂ, ਬਹੁਤ ਹੀ ਸਸਤਾ ਜਿਹਾ ਹੱਲ ਆ ਤੇ ਪੂਰਾ 99% ਉਹਦੇ ਰਿਜ਼ਲਟ ਆ ਜੀ। ਤੇ ਉਹਦਾ ਆਪਾਂ ਹੱਲ ਦੱਸਦੇ ਹਾਂ, ਕੋਈ ਬਹੁਤਾ ਮਹਿੰਗਾ ਨਹੀਂ ਆ, ਦੇਸੀ ਨੁਕਤਾ ਜੀ। ਕੋਈ ਇਹ ਨਹੀਂ ਹੈਗਾ ਕਿ ਇਹ ਕੋਈ ਕੰਪਨੀ ਦੀ ਦਵਾਈ ਹੈ ਜਾਂ ਕੁਝ ਵੀ ਲਾ ਲਓ। ਸਿੰਪਲ ਜਿਹਾ ਤਰੀਕਾ, ਦੇਸੀ ਨੁਕਤਾ, ਤੇ ਵਰਤਿਓ ਜ਼ਰੂਰ ਮੇਰਾ ਵੀਰ। ਵਰਤਣਾ ਇਹ ਆਪਾਂ ਉਦੋਂ ਆ ਜਦੋਂ ਆਪਣੇ ਖੇਤਾਂ ਦੇ ਵਿੱਚ ਝੰਡਾ ਰੋਗ ਆਉਣਾ ਸ਼ੁਰੂ ਹੋਇਆ, ਜਦੋਂ ਆਪਾਂ ਨੂੰ ਦਿਖੇ ਨਾ ਖੇਤ ਦੇ ਵਿੱਚ ਕੋਈ ਕੋਈ ਝੰਡਾ ਰੋਗ, ਉਦੋਂ ਆਪਾਂ ਇਹਨੂੰ ਵਰਤਣਾ ਹੈ। ਤੇ ਵਰਤਣ ਦਾ ਤਰੀਕਾ ਇਹਦਾ ਹੈਗਾ ਹੈ ਜੀ, ਯੂਰੀਆ ਦਾ ਇੱਕ ਬੈਗ ਆਪਾਂ ਲੈ ਲੈਣਾ। ਯੂਰੀਆ ਦਾ ਇੱਕ ਬੈਗ ਲੈ ਕੇ ਤੇ ਉਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ, ਇੱਕ ਬੈਗ ਯੂਰੀਆ ਦਾ ਲੈ ਲਿਆ। ਯੂਰੀਆ ਦੇ ਵਿੱਚ ਸਿੰਪਲ ਜਿਹਾ ਸਿਰਫ ਇਹ ਹੈਗਾ ਜੀ, ਆਹ ਲਓ ਜੀ, ਮਿੱਠਾ ਸੋਡਾ ਜਿਹੜਾ, ਇਹ ਆਪਾਂ ਇੱਕ ਪੈਕਟ ਲੈ ਲੈਣਾ 1 ਏਕੜ ਦਾ। 1 ਏਕੜ ਦਾ ਇੱਕ ਪੈਕਟ, ਇੱਕ ਬੈਗ ਯੂਰੀਆ। ਯੂਰੀਆ ਨੂੰ ਆਪਾਂ ਪਹਿਲਾਂ ਪਾਣੀ ਲਾ ਲੈਣਾ ਥੋੜ੍ਹਾ ਤੇ ਉਹਦੇ ਵਿੱਚ ਆਪਾਂ ਇਹ ਇੱਕ ਪੈਕਟ ਇਹ ਮਿਕਸ ਕਰ ਲੈਣਾ। ਇਹ ਪੈਕਟ ਕੋਈ 800 ਗ੍ਰਾਮ ਦਾ ਹੁੰਦਾ ਹੈ, ਏਕੜ ਦਾ ਹੈ ਜੀ ਇਹ। ਤੇ ਤਾਜ਼ਾ ਪਾਣੀ ਲਾ ਕੇ ਖੇਤ ਨੂੰ, ਚਾਹੇ ਉਹ ਮੁੱਛਲ ਆ, ਚਾਹੇ ਮੰਨ ਲਓ ਕਿ 17-18, 11-21, 15-9, 16-92, ਬਾਸਮਤੀ ਦੀ ਕੋਈ ਵੀ ਵੈਰਾਈਟੀ ਹੈ ਜੀ, ਜਿਹ 'ਚ ਝੰਡਾ ਰੋਗ ਆਉਂਦਾ ਹੈ। ਤੇ ਇੱਕ ਪੈਕਟ ਇਹ 800 ਗ੍ਰਾਮ ਦਾ ਹੋਊਗਾ, ਇੱਕ ਬੈਗ ਯੂਰੀਆ ਦਾ, ਤਾਜ਼ਾ ਪਾਣੀ ਖੇਤ ਨੂੰ ਲੱਗਾ ਹੋਵੇ, ਤਾਜ਼ਾ ਪਾਣੀ ਲਾ ਕੇ ਪਤਲਾ ਪਤਲਾ, ਹਾਂ ਭਰਾਓ, ਦੇ ਦੇਣਾ ਛੱਟਾ, ਛੱਟਾ ਦੇ ਦੇਣਾ ਖੇਤ ਦੇ ਵਿੱਚ। ਤੇ ਛੱਟਾ ਜਿਵੇਂ ਹੋ ਸਕੇ ਤੇ ਸ਼ਾਮ ਦੇ ਟਾਈਮ ਹੀ ਦਿਓ ਜੇ। ਤੇ ਜਦੋਂ ਉਹ ਪਾਣੀ ਜੀਰ ਗਿਆ ਸਾਰਾ, ਤੇ ਜਿਹੜਾ ਦੂਜਾ ਪਾਣੀ ਆ, ਉਸ ਤੋਂ ਆਪਾਂ ਉਹ ਅਗਲੇ ਦਿਨ ਲਾਉਣਾ। ਤੇ ਇਹ ਕੋਈ ਬਹੁਤਾ ਮਹਿੰਗਾ ਨਹੀਂ ਹੈ, ਇਹ ਪੈਕਟ 40-45 ਰੁਪਈਏ ਦਾ ਏਕੜ ਦਾ ਸਿਰਫ ਹੈਗਾ। ਤੇ ਸਾਰੇ ਭਰਾ ਇਹ ਜ਼ਰੂਰ ਵਰਤ ਕੇ ਵੇਖਿਓ ਤੇ ਫਿਰ ਦੱਸਿਓ ਜੀ ਇਹਦੇ ਰਿਜ਼ਲਟ, ਕਿਉਂਕਿ ਆਪਾਂ ਝੰਡਾ ਰੋਗ ਦੇ ਵਿੱਚ, ਝੰਡਾ ਰੋਗ ਨੂੰ ਡੱਕਣ ਵਾਸਤੇ ਬਹੁਤ ਮਹਿੰਗੇ ਮਹਿੰਗੇ ਜਿਹੜੇ ਪ੍ਰੋਡਕਟ ਆ, ਉਹ ਵਰਤਦੇ ਆ ਜੀ। ਤੇ ਜਿਹੜਾ ਬਾਸਮਤੀ ਦੇ ਵਿੱਚ ਝੰਡਾ ਰੋਗ, ਕਈ ਏਰੀਆ 'ਚ ਟਾਵਰ ਵੀ ਕਹਿ ਦਿੰਦੇ ਆ ਜੀ, ਉਹ ਬਹੁਤ ਹੀ ਜ਼ਿਆਦਾ ਆਉਂਦੇ ਆ। ਤੇ ਮੇਰੇ ਭਰਾ ਜਿੰਨੇ ਵੀ ਬਾਸਮਤੀ ਵਾਲੇ ਆ, ਉਹ ਜ਼ਰੂਰ ਆ ਮਿੱਠਾ ਸੋਡਾ ਜੀ, 800 ਕੀ ਗ੍ਰਾਮ ਏਕੜ ਦਾ ਹੈ, ਕਿਉਂਕਿ ਪੈਕਟ ਹੀ 800 ਗ੍ਰਾਮ ਦਾ ਹੁੰਦਾ, ਇੱਕ ਪੈਕਟ ਅਸੀਂ ਪਾ ਦਿੰਦੇ ਏਕੜ ਦਾ। ਯੂਰੀਆ ਨੂੰ ਪਹਿਲਾਂ ਪਾਣੀ ਲਾ ਲੈਣਾ, ਪਾਣੀ ਲਾ ਕੇ ਇੱਕ ਸਾਰ ਰਲਾ ਲੈਣਾ, ਵਿੱਚ ਖਿਲਾਰ ਦੇਣਾ, ਫਿਰ ਇਹਦਾ ਰਿਜ਼ਲਟ ਦੱਸਿਓ ਤੁਸੀਂ। ਤੇ ਅਸੀਂ ਪਿਛਲੇ ਕੋਈ 5 ਕੁ ਸਾਲ ਤੋਂ ਇਹ ਵਰਤਦੇ ਆਉਂਦੇ ਆ ਜੀ, 5 ਸਾਲ ਹੋ ਗਏ ਸਾਨੂੰ ਇਹ ਵਰਤਦਿਆਂ ਨੂੰ, 5-6 ਸਾਲ। ਤੇ ਬਹੁਤ ਹੀ ਇਹਦੇ ਸੋਹਣੇ ਰਿਜ਼ਲਟ ਆਉਂਦੇ ਆ। ਜਦੋਂ ਸਾਨੂੰ ਕੋਈ ਦੀਂਹਦਾ ਹੈ ਖੇਤ ਦੇ ਵਿੱਚ ਕੋਈ ਟਾਵਾਂ ਟਾਵਾਂ ਝੰਡਾ ਰੋਗ ਦਾ ਬੂਟਾ, ਤੇ ਉਦੋਂ ਅਸੀਂ ਇਹਨੂੰ ਵਰਤਦੇ ਆ।
ਤੇ ਅਸੀਂ ਤਾਂ ਪਿਛਲੇ 4-5 ਸਾਲ ਤੋਂ, 5 ਸਾਲ ਤੋਂ ਵੇਂਹਦੇ ਆਉਂਦੇ ਆ ਕਿ ਜਿੱਥੇ ਇਹ ਹੁੰਦਾ, ਉੱਥੇ ਨਾਲ ਦੀ ਨਾਲ ਹੀ ਇਹ ਬ੍ਰੇਕ ਲਵਾ ਦਿੰਦਾ ਜੀ ਝੰਡੇ ਰੋਗ ਦੀ। ਤੇ ਸਾਰੇ ਭਰਾ ਇਹ ਜ਼ਰੂਰ ਵਰਤਿਓ ਜੀ, ਜਿਹੜੇ ਜਿਹੜੇ ਵੀਰ ਬਾਸਮਤੀ ਲਾਉਂਦੇ, ਚਾਹੇ ਮੁੱਛਲ ਹੋਵੇ, ਚਾਹੇ 1121 ਹੋਵੇ, 1718 ਹੋਵੇ, ਕੋਈ ਬਾਸਮਤੀ ਹੋਵੇ। ਕੋਈ ਬਹੁਤਾ ਜ਼ਿਆਦਾ ਖਰਚਾ ਨਹੀਂ ਹੈਗਾ। ਇਹ ਨਹੀਂ ਵੀ ਕੋਈ 1000 ਦੀ ਚੀਜ਼ ਹੈ, 2000 ਦੀ ਚੀਜ਼ ਹੈ, ਸਿਰਫ 40-45 ਰੁਪਈਏ ਦੀ ਹੈ ਪੈਕਟ ਆ ਜੀ। ਧੰਨਵਾਦ ਜੀ।